ਗੁਰਮੁਖ ਪਿਆਰਿਓ, ਜਿਹੜੇ ਕਹਿੰਦੇ ਸੀ ਵੀ ਠੰਡ ਨਹੀਂ ਪੈਂਦੀ, ਸੱਤ ਵੱਜ ਕੇ ਵੀਹ ਮਿੰਟ ਹੋ ਗਏ। ਦੇਖੋ ਧੁੰਦ ਕਿੰਨੀ ਜ਼ਿਆਦਾ ਪੈ ਰਹੀ ਹੈ। ਧੁੰਦ ਦੇਖ ਲਓ, ਰਾਤ ਦੀ ਬਹੁਤ ਜ਼ਿਆਦਾ ਪੈ ਰਹੀ ਹੈ। ਪਿੰਡ ਬਾਡੋਵਾਲ। ਧੁੰਦ ਚੈੱਕ ਕਰੋ। ਕੁਝ ਨਹੀਂ ਦਿਖ ਰਿਹਾ, ਦੇਖ ਲਓ ਠੰਡ 'ਚ। ਇਹ ਲੱਕੜਹਾਰੇ ਤਿਆਰ ਨੇ ਆਪਣੇ ਕੰਮ ਵਾਸਤੇ, ਠੰਡ 'ਚ ਨਿਕਲਣ ਵਾਸਤੇ। ਦੇਖੋ ਧੁੰਦ ਚੈੱਕ ਕਰੋ ਮਾੜੀ ਜਿਹੀ, ਕਿੰਨੀ ਧੁੰਦ ਪੈ ਰਹੀ ਹੈ। ਇਹਦਾ ਅੰਦਰ ਆਪਾਂ ਬਾਹਰ ਦਾ ਕੁਝ ਦਿਖਦਾ ਨਹੀਂ ਪਿਆ, ਬਾਹਰ ਤਾਂ ਕੁਝ ਨਹੀਂ ਦਿਖ ਦਿਖਦਾ ਪਿਆ। ਤਾਂ ਖੜੇ ਆਪਾਂ ਅੰਦਰ ਹੀ ਆ ਗੁਰਦੁਆਰੇ ਦੇ, ਬਾਹਰ ਤਾਂ ਕੁਝ ਨਹੀਂ ਦਿਖਦਾ ਪਿਆ। ਦੇਖੋ ਦੇਖੋ ਖੇਤਾਂ 'ਚ, ਇਹ ਖੇਤ ਨੇ ਸਾਰੇ ਪਿੱਛੇ, ਇਹ ਗੁਰਦੁਆਰੇ ਦੇ ਬੈਕ ਸਾਈਡ ਨਾ ਪਿੱਛੇ ਖੇਤ ਨੇ। ਆ ਲਵੇ ਲਵੇ ਇੰਨੇ ਘਰ ਨੇ ਉਰੇ, ਇੱਕ ਵੀ ਘਰ ਨਹੀਂ ਦਿਖਦਾ ਪਿਆ। ਦੇਖ ਲਓ ਕੋਈ ਘਰ ਨਹੀਂ ਲਵੇ ਦਿਖਦਾ ਪਿਆ। ਧੁੰਦ ਹੀ ਧੁੰਦ ਸਾਰੇ ਪਾਸੇ। ਉਹ ਉੱਥੇ ਸੜਕ ਸਾਹਮਣੇ ਇੱਧਰਲੀ ਸਾਈਡ, ਇੱਧਰਲੀ ਸਾਈਡ ਨਾ ਸੜਕ ਆ ਬਹੁਤ ਵੱਡੀ, ਮੇਨ ਰੋਡ ਜਾਂਦਾ ਉਰੋਂ, ਉਹ ਵੀ ਨੀ ਦਿਖਦਾ ਪਿਆ। ਇੱਥੇ ਘਰ ਨੇ, ਇੱਥੇ ਘਰ ਨੇ, ਸਾਰੇ ਘਰ ਨੇ ਪਿੰਡਾਂ ਦੇ, ਇੱਕ ਵੀ ਨਹੀਂ ਦਿਖਦਾ। ਆਹ ਖੇਤ ਨੇ ਦੇਖੋ। ਜਿੰਦਾ ਲਾ ਦਿਓ ਜਿੰਦਾ, ਪੈਂਦੀ ਠੰਡ ਦੇਖੋ। ਆ ਚਾਬੀ ਮੈਨੂੰ ਫੜਾ ਦੇ।
ਇਹ ਜਾ ਰਹੇ ਨੇ ਕੰਮ ਤੇ ਆਪਣੇ ਠੰਡ 'ਚ।
ਸਾਨੂੰ ਅਗਲਾ ਪਿੰਡ ਜਾਣਾ ਬਾਬਾ ਜੀ।
ਹੈ?
ਅਗਲੇ ਪਿੰਡ ਚੱਲੇ।
ਕਿਵੇਂ?
ਉਹ ਬ- ਚੱਲੇ ਬੰਗਾ।
ਅੱਛਾ, ਬੰਗਾ ਵਾਲੀ ਜਾਂਦੇ ਹੋ?
ਹਾਂ, ਬੰਗਾ।
ਠੀਕ ਆ।
ਪ੍ਰੋਗਰਾਮ ਉਹਨਾਂ ਦਾ ਕੱਪੜੇ ਪਾਣੇ ਕੱਪੜੇ ਹੈ।
ਜਿੰਦਾ ਲਾਤਾ ਨਾ, ਜਿੰਦਾ ਲਾਤਾ। ਦੇਖੋ ਕਿੰਨੀ ਠੰਡ ਪੈ ਰਹੀ ਆ, ਕੋਹਰਾ ਜੰਮਦਾ ਪਿਆ ਆ। ਗੁਰਦੁਆਰਾ ਸਾਹਿਬ ਪਿੱਛੇ ਬੈਕ ਸਾਈਡ ਤੁਹਾਨੂੰ ਦੂਜੇ ਕੈਮਰੇ ਦਿਖਾਣਾ ਮੈਂ ਗੁਰਦੁਆਰਾ ਸਾਹਿਬ। ਗੁੰਮਤ ਵੀ ਨਹੀਂ ਦਿਖਦਾ ਪਿਆ ਉੱਪਰੋਂ ਗੁਰਦੁਆਰਾ ਸਾਹਿਬ ਦੇ। ਲੋਕਾਂ ਦੀ ਧੁੰਦ ਆ ਪਿੱਛੇ। ਅੰਦਰ ਲਾਈਟਾਂ ਬੰਦ ਕਰਨ ਗਈ ਆ। ਸੀਗਾ ਬੀਬੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਹੋਰ ਠੀਕ ਹੋ? ਸੁੱਚ ਸਾਰੇ ਬੰਦ ਕਰ ਦਈਏ ਲਾਈਟਾਂ ਵਾਲੇ ਜਿੰਨੇ ਵੀ ਨੇ। ਘਾਹ ਚੱਲਦਾ ਪਿਆ। ਉਹ ਵੀ ਆਹ ਵੀ ਬੰਦ ਨਹੀਂ ਕੀਤੇ, ਇਹ ਵੀ ਚੱਲਦੇ ਪਏ ਨੇ। ਗੇਟ ਉਹ ਵੀ ਦੋ ਚੱਲਦੇ ਪਏ ਨੇ। ਕੋਈ ਗੱਲ ਨਹੀਂ, ਬਾਅਦ ਚੋਂ ਦੇਖ ਲਿਓ ਲਾਈਵ ਗੁਰਦੁਆਰਾ ਸਾਹਿਬ। ਧੁੰਦ ਦੇਖ ਲਓ ਕਿੰਨੀ ਪੈਂਦੀ ਆ। ਆਹ ਨਿਸ਼ਾਨ ਸਾਹਿਬ। ਇਹ ਵੀ ਝਾੜੂ ਮਾਰਦੀ ਆ।